ਕਿਸ ਤਰ੍ਹਾਂ ਨੇਪਾਲੀਆਂ ਨੇ ਪੰਜਾਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਸੰਸਾਰ ਚੰਦ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਕਿਉਂ ਕੀਤਾ ਧੋਖਾ? ਮਹਾਰਾਜਾ ਰਣਜੀਤ ਸਿੰਘ ਨੇ ਕਾਂਗੜੇ ਨੂੰ ਬਣਾਇਆ ਪੰਜਾਬ ਦਾ ਹਿੱਸਾ। ਨੇਪਾਲੀ ਕਿਉਂ ਨਹੀਂ ਕਰ ਪਾਏ ਪੰਜਾਬ ਤੇ ਕਬਜ਼ਾ? ਸੰਨ 1804 ਵਿੱਚ ਸੰਸਾਰ ਚੰਦ ਫੇਰ ਪਹਾੜਾਂ ਵਿੱਚੋਂ ਬਾਹਰ ਨਿਕਲਿਆ ਅਤੇ ਹੁਸ਼ਿਆਰਪੁਰ ਤੇ ਬਿਜਵਾੜੇ ਤੇ ਕਬਜ਼ਾ ਕਰ ਲਿਆ, ਪਰੰਤੂ ਮਹਾਰਾਜਾ ਰਣਜੀਤ ਸਿੰਘ ਦੇ ਪਹੁੰਚਣ ਉੱਤੇ ਉਸ ਨੂੰ ਇੱਕ ਵਾਰ ਫੇਰ ਉੱਥੋਂ ਭੱਜਣਾ ਪਿਆ। ਉਸ ਤੋਂ ਬਾਅਦ ਛੇਤੀ ਹੀ ਉਸ ਦੀ ਲੜਾਈ ਗੋਰਖਿਆਂ ਦੇ ਨਾਲ ਹੋ ਗਈ। ਇਹ ਗੋਰਖੇ ਵੀ ਇੱਕ ਨਵਾਂ ਰਾਜ ਬਣਾਉਣ ਲਈ ਤਿਆਰ ਸਨ, ਜਿਸ ਵਿੱਚ ਹਿਮਾਲਿਆ ਦੇ ਸਾਰੇ ਪਹਾੜ ਸ਼ਾਮਲ ਸਨ। ਸੰਸਾਰ ਚੰਦ ਸੰਨ 1805 ਈਸਵੀ ਉਹ ਸਮਾਂ ਸੀ ਜਦੋਂ ਸੰਸਾਰ ਚੰਦ ਦੇ ਬੇਤਹਾਸ਼ਾ ਲਾਲਚ ਨੇ ਉਸ ਨੂੰ ਗੋਰਖਿਆਂ ਦੇ ਨਾਲ ਲਿਆ ਕੇ ਟਕਰਾਇਆ। ਸੰਸਾਰ ਚੰਦ ਬੜਾ ਦਲੇਰ ਰਾਜਾ ਸੀ ਅਤੇ ਜੇ ਉਹ ਚਾਹੁੰਦਾ ਤਾਂ ਪਹਾੜੀ ਇਲਾਕਿਆਂ ਦੇ ਉਹਨਾਂ ਪੁਰਾਣੇ ਦੁਸ਼ਮਣਾਂ ਦੇ ਟਾਕਰੇ ਉੱਤੇ ਇੱਕ ਜ਼ਬਰਦਸਤ ਜਥੇਬੰਦੀ ਨੂੰ ਜਨਮ ਦੇ ਸਕਦਾ ਸੀ, ਜੋ ਗੜਵਾਲ ਤੋਂ ਟੈਕਸ ਵਸੂਲ ਕਰ ਰਹੇ ਸਨ। ਸੰਸਾਰ ਚੰਦ ਨੇ ਸਾਰੇ ਪਹਾੜੀ ਰਾਜਿਆਂ ਦੇ ਉੱਤੇ ਰਾਜ ਕਰਨ ਦੀ ਲਾਲਚ ਵਿੱਚ ਆ ਕੇ ਕਹਿਲੂਰ ਅਤੇ ਬਿਲਾਸਪੁਰ ਦੇ ਰਾਜੇ ਨੂੰ ਇੰਨਾ ਡਰਾਇਆ ਧਮਕਾਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਨੇਪਾਲੀ ਕਮਾਂਡਰ ਅਮਰ ਸਿੰਘ ਥਾਪਾ ਦੇ ਨਾਲ ਮਿਲਾ ਲਿਆ। ਉਹਨਾਂ ਦੇ ਆਪਸੀ ਸਮਝੌਤੇ ਦੇ ਕਾਰਨ ਅਮਰ ਸਿੰਘ ਥਾਪਾ ਖੁਸ਼ੀ-ਖੁਸ਼ੀ ਸੰਸਾਰ ਚੰਦ ਦੇ ਨਾਲ ਟੱਕਰ ਲੈਣ ਵਾਸਤੇ ਗੋਰਖਿਆਂ ਨੇ 1805 ਦੇ ਅੰਤ ਤੋਂ ਪਹਿਲਾਂ ਸਤਲੁਜ ਅਤੇ ਜਮੁਨਾ ਵਿੱਚ ਆਪਣਾ ਕਬਜ਼ਾ ਕਰ ਲਿਆ। ਇਹ ਉਹ ਸਾਲ ਸੀ ਜਦੋਂ ਅਮਰ ਸਿੰਘ ਨੇ ਸਤਲੁਜ ਪਾਰ ਕਰਕੇ ਕਾਂਗੜੇ ਨੂੰ ਵੀ ਘੇਰਾ ਪਾ ਲਿਆ ਸੀ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜਵਾਲਾਮੁਖੀ ਯਾਤਰਾ ਤੇ ਸਨ ਅਤੇ ਸੰਸਾਰ ਚੰਦ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਸਹਾਇਤਾ ਲੈਣ ਦੀ ਇੱਛਾ ਜ਼ਾਹਿਰ ਕੀਤੀ, ਪਰ ਕਾਂਗੜੇ ਦਾ ਕਿਲ੍ਹਾ ਬੜਾ ਮਜ਼ਬੂਤ ਸੀ ਤੇ ਉਸ ਨੂੰ ਫਤਿਹ ਕਰਨ ਲਈ ਬੜੀਆਂ ਕੁਰਬਾਨੀਆਂ ਕਰਨੀਆਂ ਪੈਣੀਆਂ ਸਨ। ਠੀਕ ਇਸੇ ਸਮੇਂ ਸੰਸਾਰ ਚੰਦ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸੁਨੇਹਾ ਭੇਜਿਆ ਤਾਂ ਜੋ ਗੋਰਖਿਆਂ ਵਿਰੁੱਧ ਮਹਾਰਾਜਾ ਰਣਜੀਤ ਸਿੰਘ ਦੀ ਸਹਾਇਤਾ ਲਈ ਜਾਵੇ। ਨੇਪਾਲੀਆਂ ਨੇ ਹਜੇ ਤੱਕ ਕਾਂਗੜੇ ਦੇ ਕਿਲ੍ਹੇ ਨੂੰ ਘੇਰ ਕੇ ਰੱਖਿਆ ਹੋਇਆ ਸੀ ਅਤੇ ਜਮਨਾ ਤੋਂ ਲੈ ਕੇ ਜਿਹਲਮ ਤੱਕ ਰਾਜ ਕਰਨ ਦੇ ਸੰਸਾਰ ਚੰਦ ਦੇ ਸੁਪਨੇ ਨੂੰ ਤੋੜ ਦਿੱਤਾ ਸੀ। ਹੁਣ ਸੰਸਾਰ ਚੰਦ ਨੇ ਇਸ ਸਹਾਇਤਾ ਦੇ ਬਦਲੇ ਮਹਾਰਾਜਾ ਰਣਜੀਤ ਸਿੰਘ ਨੂੰ ਕਾਂਗੜੇ ਦੇ ਕਿਲ੍ਹੇ ਦੀ ਪੇਸ਼ਕਸ਼ ਕੀਤੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ, ਫਿਰ ਸੰਸਾਰ ਚੰਦ ਨੂੰ ਭਰੋਸਾ ਹੋ ਗਿਆ ਕਿ ਨੇਪਾਲੀ ਉਸ ਦਾ ਕੁਝ ਨਹੀਂ ਵਿਗਾੜ ਸਕਦੇ। ਉਹ ਆਪ ਹੀ ਕਿਲ੍ਹੇ ਦੇ ਅੰਦਰ ਦਾਖਲ ਹੋਵੇਗਾ ਅਤੇ ਗੋਰਖਿਆਂ ਨੂੰ ਦੱਸ ਦੇਵੇਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਟਾਕਰਾ ਕਰਨਾ ਵਿਅਰਥ ਹੈ। ਫਿਰ ਸੰਸਾਰ ਚੰਦ ਦਾ ਦਿਲ ਬੇਈਮਾਨ ਹੋ ਗਿਆ। ਸੰਸਾਰ ਚੰਦ ਮਹਾਰਾਜਾ ਰਣਜੀਤ ਸਿੰਘ ਅਤੇ ਗੋਰਖੇ ਦੋਨਾਂ ਦੇ ਨਾਲ ਚਲਾਕੀ ਖੇਡ ਰਿਹਾ ਸੀ। ਉਹ ਸੋਚ ਰਿਹਾ ਸੀ ਫਿਰ ਉਹ ਨੇਪਾਲ ਦੇ ਕਮਾਂਡਰ ਨੂੰ ਇਹ ਪੇਸ਼ਕਸ਼ ਕਰੇਗਾ ਕਿ ਜੇ ਉਸ ਦੇ ਖਾਨਦਾਨ ਨੂੰ ਬਾਹਰ ਨਿਕਲਣ ਦੀ ਆਗਿਆ ਦਿੱਤੀ ਜਾਵੇ ਤਾਂ ਉਹ ਕਿਲ੍ਹਾ ਉਸ ਦੇ ਹਵਾਲੇ ਕਰ ਦੇਵੇਗਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀਆਂ ਚਾਲਾਂ ਦਾ ਪਤਾ ਲੱਗਿਆ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ ਅਤੇ ਸੰਸਾਰ ਚੰਦ ਦੇ ਪੁੱਤਰ ਨੂੰ ਕੈਦ ਕਰ ਲਿਆ। ਹੁਣ ਕਾਂਗੜਾ ਪੰਜਾਬ ਦਾ ਹਿੱਸਾ ਬਣ ਚੁੱਕਾ ਸੀ। ਇਸ ਤਰ੍ਹਾਂ ਸੰਸਾਰ ਚੰਦ ਦੀ ਸਾਰੀ ਸਕੀਮ ਧਰੀ ਦੀ ਧਰੀ ਰਹਿ ਗਈ ਤੇ ਅਮਰ ਸਿੰਘ ਥਾਪਾ ਕਾਂਗੜਾ ਛੱਡ ਕੇ ਸਤਲੁਜ ਤੋਂ ਪਾਰ ਹੋ ਗਿਆ। ਪਰ ਕਾਂਗੜੇ ਵਿੱਚ ਜਿਹੜੀ ਜਲਾਲਤ ਉਸ ਨੂੰ ਝੱਲਣੀ ਪਈ ਸੀ, ਉਹਦੇ ਦਿਲ ਵਿੱਚ ਕੰਡਾ ਬਣ ਕੇ ਰੜਕ ਰਹੀ ਸੀ। ਉਸ ਨੇ ਕਾਂਗੜੇ ਨੂੰ ਫੇਰ ਤੋਂ ਫਤਿਹ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਗੋਰਖਿਆਂ ਵੱਲੋਂ ਅੰਗਰੇਜ਼ਾਂ ਨੂੰ ਨਾਲ ਮਿਲਾ ਕੇ ਪੰਜਾਬ ਉੱਤੇ ਮਿਲ ਕੇ ਕਬਜ਼ਾ ਕਰਨ ਦੀ ਸਲਾਹ ਕੀਤੀ ਗਈ। 1809 ਦੇ ਵਿੱਚ ਇਸ ਦੇ ਨਾਲ ਹੀ ਉਸ ਨੇ ਸਰ ਡੇਵਿਡ ਪਤਰਲੋਨੀ ਸਾਹਮਣੇ ਇਹ ਤਜਵੀਜ਼ ਵੀ ਰੱਖੀ ਕਿ ਦੋਵੇਂ ਧਿਰਾਂ ਮਿਲ ਕੇ ਸਿੰਧ ਪਾਰ ਕਰਕੇ ਅਤੇ ਮੈਦਾਨੀ ਅਤੇ ਪਹਾੜੀ ਇਲਾਕੇ ਉੱਤੇ ਕਬਜ਼ਾ ਕੀਤਾ ਜਾਏ।
1811 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਐਲਾਨ ਕੀਤਾ ਕਿ ਉਹ ਅਮਰ ਸਿੰਘ ਥਾਪਾ ਦੇ ਨਾਲ ਟਾਕਰੇ ਲਈ ਤਿਆਰ ਹੈ। ਇਸ ਦੇ ਉੱਤਰ ਵਿੱਚ ਗਵਰਨਰ ਜਨਰਲ ਨੇ ਲਿਖਿਆ ਕਿ ਉਹ ਖੁਦ ਹੀ ਸਤਲੁਜ ਪਾਰ ਕਰਕੇ ਹਮਲਾਵਰ ਗੋਰਖਿਆਂ ਦੀ ਪਹਾੜਾਂ ਵਿੱਚ ਮਦਦ ਨਹੀਂ ਕਰਨਗੇ। ਜੇਕਰ ਗੋਰਖੇ ਸਰਹੰਦ ਦੇ ਮੈਦਾਨ ਵਿੱਚ ਉਤਰੇ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦੀ ਸਹਾਇਤਾ ਕਰਨਗੇ। ਇਸ ਤੋਂ ਗੋਰਖਿਆਂ ਨੂੰ ਇਹ ਪਤਾ ਲੱਗ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਵਿੱਚ ਜੋ ਸੰਧੀ ਹੋਈ ਹੈ, ਉਹ ਸੰਧੀ ਗੋਰਖਿਆਂ ਦੇ ਲਈ ਨਾ ਪਾਰ ਹੋ ਸਕਣ ਵਾਲੀ ਰੋਕ ਬਣ ਗਈ ਸੀ। ਇਸ ਤਰ੍ਹਾਂ ਉਸ ਨੂੰ ਹੁਣ ਭਰੋਸਾ ਹੋ ਗਿਆ ਸੀ ਕਿ ਪੰਜਾਬ ਦੇ ਉੱਤੇ ਕਬਜ਼ਾ ਕਰਨਾ ਉਸ ਦੇ ਵੱਸ ਦੀ ਗੱਲ ਨਹੀਂ ਰਹੀ। ਇਸ ਲਈ ਹੁਣ ਉਸ ਨੇ ਆਪਣੇ ਘੋੜਸਵਾਰਾਂ ਨੂੰ ਪਹਾੜੀ ਬੀਆਬਾਨਾਂ ਵਿੱਚ ਲੈ ਕੇ ਜਾਣ ਦੇ ਦਮਗਜੇ ਮਾਰਨੇ ਬੰਦ ਕਰ ਦਿੱਤੇ। ਫਿਰ ਅਮਰ ਸਿੰਘ ਵੱਲੋਂ ਸਿੱਖਾਂ ਦੇ ਵਿਰੁੱਧ ਸਾਜ਼ਿਸ਼ ਦਾ ਨਵਾਂ ਯਤਨ 1813 ਦੇ ਵਿੱਚ ਸ਼ੁਰੂ ਕੀਤਾ ਗਿਆ। ਅਮਰ ਸਿੰਘ ਦੇ ਦਿਲ ਦੇ ਵਿੱਚ ਪਿਛਲੀ ਵਾਰ ਦਾ ਗੁੱਸਾ ਉਬਾਲੇ ਖਾ ਰਿਹਾ ਸੀ। ਉਸ ਨੇ ਕਈ ਢੰਗਾਂ ਦੇ ਨਾਲ ਅੰਗਰੇਜ਼ਾਂ ਨੂੰ ਆਪਣੇ ਨਾਲ ਮਿਲਾਉਣ ਦਾ ਯਤਨ ਕੀਤਾ ਕਿ ਉਹ ਦੋਵੇਂ ਮਿਲ ਕੇ ਪੰਜਾਬ ਉੱਤੇ ਚੜ੍ਹਾਈ ਕਰਨ। ਉਹ ਆਖਦਾ ਸੀ, ਨੇਪਾਲ ਦੀ ਸੰਧੀ ਨੂੰ ਦੋਵਾਂ ਸਰਕਾਰਾਂ ਲਈ ਪਰਦੇਸੀ ਸਾਂਝੇ ਮਿੱਤਰਾਂ ਨੂੰ ਵੈਰੀ ਬਣਾ ਦਿੱਤਾ ਹੈ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਦਲੇਰੀ ਦੇ ਨਾਲ ਗੋਰਖਿਆਂ ਦੇ ਇਲਾਕੇ ਕਟੋਚ ਉੱਤੇ ਹਮਲਾ ਕੀਤਾ ਹੈ। ਜੰਗ ਸ਼ੁਰੂ ਹੋ ਗਈ। ਅੰਗਰੇਜ਼ ਕੇਵਲ ਪਹਾੜਾਂ ਵਿੱਚ ਹੀ ਨਹੀਂ, ਸਗੋਂ ਮੈਦਾਨਾਂ ਵਿੱਚ ਵੀ ਸਿੱਖਾਂ ਦੇ ਗੁਆਂਢੀ ਬਣ ਗਏ ਸਨ। ਹੋਰ ਕੀ, ਜਿਹੜੇ ਕਸ਼ਮੀਰ ਤੇ ਕਬਜ਼ਾ ਕਰਨ ਦੇ ਸੁਪਨੇ ਲੈ ਰਹੇ ਸਨ, ਕਾਠਮਾਂਡੂ ਵਿੱਚ ਆਪਣੇ ਘਰਾਂ ਦੀ ਰੱਖਿਆ ਕਰਨ ਦੇ ਲਈ ਫਿਕਰਮੰਦ ਹੋਣ ਲੱਗ ਪਏ ਸਨ। ਅੰਗਰੇਜ਼ਾਂ ਦੀ ਗੋਰਖਿਆਂ ਦੇ ਨਾਲ ਲੜਾਈ। ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਪਾਸੋਂ ਤਾਂ ਮਦਦ ਨਾ ਮੰਗੀ, ਪਰ ਸੰਸਾਰ ਚੰਦ ਨੂੰ ਅੰਗਰੇਜ਼ੀ ਪ੍ਰਤੀਨਿਧੀ ਨੇ ਕਿਹਾ ਕਿ ਉਹ ਗੋਰਖਿਆਂ ਦੇ ਉੱਤੇ ਹਮਲਾ ਬੋਲ ਦੇਵੇ। 1814 ਦੀ ਜੰਗ ਦੇ ਦੌਰਾਨ ਡੇਵਿਡ ਅਕਤਰਲੋਨੀ ਨੇ, ਜੋ ਕਈ ਵਾਰ ਦੀ ਫਤਿਹ ਤੋਂ ਨਿਰਾਸ਼ ਹੋ ਚੁੱਕਾ ਸੀ, ਇੱਕ ਵਾਰ ਫੁਰਸਤ ਵਿੱਚ ਆਪਣੀ ਰਾਏ ਇਸ ਤਰ੍ਹਾਂ ਲਿਖਦਾ ਸੀ ਕਿ ਜਿਸ ਕਿਸਮ ਦੀ ਪਹਾੜੀ ਜੰਗ ਲੜੀ ਜਾ ਰਹੀ ਸੀ, ਹਿੰਦੁਸਤਾਨੀ ਸਿਪਾਹੀ ਇਸ ਦੇ ਯੋਗ ਨਹੀਂ ਸਨ। 22 ਦਸੰਬਰ 1814 ਜੰਗ ਦੇ ਦੌਰਾਨ ਅੰਗਰੇਜ਼ਾਂ ਦਾ ਲਾਭਵੰਦ ਇਤਿਹਾਸ ਦੀ ਰਾਜਾ ਰਾਮਸਰਨ ਹਿੰਦੂ ਦੇ ਨਾਲ ਆੜੀ ਸੀ, ਜੋ ਨਾਲਾਗੜ੍ਹ ਦਾ ਰਾਜਾ ਸੀ, ਜੋ ਕਿ ਉਸੇ ਹਰੀ ਚੰਦ ਦੀ ਔਲਾਦ ਸੀ ਜੋ guru gobind singh ਦੇ ਹੱਥੋਂ ਮਾਰਿਆ ਗਿਆ ਸੀ ਅਤੇ ਜਿਹੜਾ ਆਪ ਵੀ ਦੂਜਿਆਂ ਉੱਤੇ ਹਮਲੇ ਕਰਨ ਵਿੱਚ ਤੇ ਗੋਰਖਿਆਂ ਦਾ ਟਾਕਰਾ ਕਰਨ ਵਿੱਚ ਸੰਸਾਰ ਚੰਦ ਦਾ ਭਾਈਵਾਲ ਸੀ। ਇਸ ਤਰ੍ਹਾਂ ਗੋਰਖਿਆਂ ਨੇ ਪਹਾੜੀ ਰਾਜਿਆਂ ਉੱਤੇ ਹਮਲੇ ਕੀਤੇ, ਪਰ ਮਹਾਰਾਜਾ ਰਣਜੀਤ ਸਿੰਘ ਤੋਂ ਹਾਰ ਕੇ ਵਾਪਿਸ ਨੇਪਾਲ ਮੁੜ ਗਏ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਕ ਜਾਣਕਾਰੀ ਦੇ ਨਾਲ।